ਇਹ 18 ਮਾਡਲ ਆ ਗਿਆ, ਨਾਲ ਦੇ ਟਾਇਰ ਨੇ ਬਾਈ, 1400 ਘੰਟਾ ਚੱਲਿਆ ਓਰੀਜਨਲ ਟਰੈਕਟਰ ਹਜੇ, ਪਹਿਲੀ ਪਾਰਟੀ ਦਾ। 14 ਦੇ ਟਾਇਰਾਂ, 8 ਮਾਡਲ ਹੈਗਾ।
ਹਾਂਜੀ।
6 ਝਿਰੀ।
ਠੀਕ ਹੈ ਜੀ।
ਇਹ ਵੀ ਪਹਿਲੀ ਪਾਰਟੀ ਦਾ, ਜ਼ਿਆਦਾ ਚੰਗਾ ਟਰੈਕਟਰ ਹੈ, ਸੰਗਰੂਰ ਨੰਬਰ ਹੈਗਾ। ਕੀ ਮਾਡਲ ਹੈ, ਸਿੱਧੇ ਬਿੱਲ ਨੇ ਟਰੈਕਟਰ ਦੇ।
ਸਿੱਧੇ ਬਿੱਲ ਨੇ।
50 ਘੰਟੇ ਚੱਲਿਆ ਵਾ ਹਜੇ। ਹਜੇ ਮੁੜਮਣੀਆਂ ਤਾਂ ਵਧਾਈਆਂ ਦੀ ਚੱਲਿਆ ਵਾ, ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਆਈ ਬਾਈ ਬਸ। ਇਹ 23 ਮਾਡਲ ਆ ਗਿਆ ਜੀ।
ਠੀਕ ਹੈ ਜੀ।
ਇਹ 3 ਸਪੀਡ ਆ ਗਿਆ।
ਠੀਕ ਹੈ ਜੀ।
16 ਟਾਇਰਾਂ ਵਾਲਾ ਹੈਗਾ। ਇਹ ਵੀ 700 ਘੰਟਾ ਚੱਲਿਆ ਓਰੀਜਨਲ, ਮੋਗਾ ਨੰਬਰ ਹੈਗਾ। ਹਾਂ, ਪਹਿਲੀ ਪਾਰਟੀ ਦਾ, ਸੰਗਰੂਰ ਨੰਬਰ ਹੈ, PB 13।
ਹਾਂਜੀ।
ਪਲੇਟਾਂ, ਨੰਬਰ ਪਲੇਟਾਂ ਲੱਗੀਆਂ ਹੋਈਆਂ ਟਰੈਕਟਰ ਦੇ ਮੂਹਰੇ। ਜੌਂਡੀਅਰ ਆ ਗਿਆ 8 ਮਾਡਲ ਜੀ ਇਹ। ਟੌਪ ਮਾਡਲ ਹੈ ਇਹ।
ਇਹ ਹਾਂਜੀ, ਠੀਕ ਹੈ ਜੀ।
ਹਾਂ, 8 ਮਾਡਲ ਹੈ, ਪਹਿਲੇ ਟਾਇਰ ਨਵੇਂ ਨੇ, ਮੂਹਰਲੇ ਟਾਇਰ ਅੱਧੇ ਕਨੇ।
ਸਤਿ ਸ੍ਰੀ ਅਕਾਲ ਮਿੱਤਰੋ, ਆਪਾਂ ਅੱਜ ਸਰਾਵਾਂ ਦੇ ਕੋਠੇ ਪਹੁੰਚੇ ਆਂ, ਪਿੰਡ ਹੰਡਿਆਇਆ, ਤੇ ਜਿੱਥੇ ਬਾਈ ਸੀਨਾ ਜੁੜਿਆ ਆਪਣੇ ਨਾਲ। ਸਤਿ ਸ੍ਰੀ ਅਕਾਲ ਬਾਈ, ਹੋਰ ਠੀਕ ਹੈ ਭਰਾ?
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ। ਪੂਰੇ ਵਧੀਆ ਜੀ, ਪੂਰੇ ਵਧੀਆ, ਚੜ੍ਹਦੀ ਕਲਾ ਜੀ।
ਤੇ ਕਿਵੇਂ ਆ, ਸਿਹਤਾਂ ਠੀਕ ਨੇ?
ਪੂਰੀਆਂ ਵਧੀਆ ਬਾਈ।
ਕਿੰਨੇ ਕੁ ਟਰੈਕਟਰ ਰੱਖ ਛੱਡੇ ਆ?
ਟਰੈਕਟਰ ਹੈਗੇ ਨੇ C7 ਬਾਈ।
C7।
ਹਾਂ,
ਤੇ ਕਾਪੀ ਕਾਗਜ਼ਾਂ ਦੇ ਕਿੱਦਾਂ ਰਹਿਣਗੇ?
ਓਕੇ ਵੀਰੇ, ਜਮਾ ਕਲੀਅਰ ਮਿਲਣਗੇ, ਪੰਜਾਬ ਨੰਬਰ ਨੇ, ਸਾਰੇ ਟਰੈਕਟਰ ਕਲੀਅਰ ਮਿਲਣਗੇ।
ਓਕੇ, ਠੀਕ ਹੈ ਜੀ, ਠੀਕ ਹੈ ਜੀ,
ਹਾਂ, ਵਿੱਚ ਤਾਂ ਨਗਦ ਕੈਸ਼ ਦੀ ਨੇ, ਵਿੱਚ ਤੇ ਲੋਨ ਆ, ਉਹ ਲੋਨ ਕਟਵਾਇਆ ਪਿਆ ਆਪਣਾ।
ਠੀਕ ਹੈ ਜੀ,
ਹਾਂ, ਕਲੀਅਰ ਹੋ ਕੇ ਮਿਲਣਗੇ ਟਰੈਕਟਰ, ਕਲੀਅਰ ਮਿਲਣਗੇ ਸਾਰੇ ਆਪਾਂ ਕੋਲ।
ਕਲੀਅਰ ਮਿਲਣਗੇ। ਤੇ ਜਿਹੜੀ ਤੁਹਾਡੀ ਲੋਕੇਸ਼ਨ ਪੈ ਗਈ ਬਾਈ, ਕੀ ਪੈ ਗਈ?
ਹਾਂਜੀ ਹਾਂਜੀ। ਲੋਕੇਸ਼ਨ ਪਿੰਡ ਹੰਡਿਆਇਆ ਬਈ, ਕੋਠੇ ਸਰਾਂ, ਕਾਮਦੇਵ ਗਊਸ਼ਾਲਾ ਕੋਲ ਸਿੱਧੀ ਸੜਕ ਆਉਂਦੀ ਆ ਵੱਡੇ ਧਨੌਲੇ ਨੂੰ, ਸਿੰਗਲ ਰੋਡ, ਉਹਦੇ ਉੱਪਰ ਮਕਾਨ ਨੇ ਆਪਣੇ, ਰੋਡ ਦੇ ਉੱਪਰ ਹੀ ਖੜੇ ਹੁੰਦੇ ਨੇ, ਸਿੰਗਲ ਰੋਡ ਦੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ। ਸਿੰਗਲ ਰੋਡ ਦੇ ਉੱਪਰ ਹੀ ਟਰੈਕਟਰ ਖੜੇ ਹੁੰਦੇ ਆ।
ਹਾਂ ਹਾਂ ਹਾਂ, ਬੇਰੀ ਵਾਲਾ ਘਰ ਆਪਣਾ, ਬੇਰੀ ਆ ਬਾਹਰ ਚ।
ਬੇਰੀ ਹੈ, ਯਾਨੀ ਕਿ ਉਹ ਸਾਹਮਣੇ ਬੇਰੀ ਆ ਗਈ ਮਿੱਤਰੋ, ਦੇਖ ਸਕਦੇ ਹੋ।
ਹਾਂ ਹਾਂ
ਲਿੰਕ ਰੋਡ ਦੇ ਉੱਤੇ ਆਹ ਬੇਰੀ ਆ ਗਈ, ਇਹਦੇ ਉੱਤੇ ਹੀ ਇੱਥੇ ਟਰੈਕਟਰ ਖੜੇ ਹੁੰਦੇ ਆ। ਤੇ ਹੁਣ ਟਰੈਕਟਰਾਂ ਬਾਰੇ ਗੱਲ ਕਰਦੇ ਆ ਬਾਈ, 855 ਬਾਰੇ, ਰਿਵਰਸ ਪੀਟੀਓ, ਦੇਗੀ ਚੁੱਲ੍ਹੇ ਵਾਲਾ।
ਹਾਂਜੀ ਹਾਂਜੀ।
ਦੱਸੀ ਬਾਈ ਇਹਦੇ ਬਾਰੇ।
ਇਹ 18 ਮਾਡਲ ਆ ਗਿਆ, ਨਾਲ ਦੇ ਟਾਇਰ ਨੇ ਬਾਈ, 1400 ਘੰਟਾ ਚੱਲਿਆ ਓਰੀਜਨਲ ਟਰੈਕਟਰ ਹਜੇ, ਪਹਿਲੀ ਪਾਰਟੀ ਦਾ।
ਠੀਕ, ਠੀਕ ਹੈ ਜੀ,
ਹਾਂ, ਪੰਜਾਬ ਨੰਬਰ ਹੈ ਤੇ ਜਿਆਦਾ ਨਵਾਂ, ਕਲੱਚ ਕਲੁੱਚ ਖੁੱਲਿਆ ਨਹੀਂ ਟਰੈਕਟਰ ਦਾ ਹਜੇ, ਸਾਰੇ ਹੀ ਸੀਲਡ ਪਿਆ ਪਿੱਛੋਂ ਲੋਡ ਆਪੇ ਦਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਟਾਇਰ ਨਾਲ ਦੇ ਨੇ, ਮਾਰ ਕੇ ਦਿਖਾ ਦੇ ਬਾਈਆਂ ਨੂੰ।
ਟਾਇਰ ਨਾਲ ਦੇ ਨੇ, ਠੀਕ ਹੈ ਜੀ।
ਹਾਂ, 18 ਮਾਡਲ ਦਾ ਟਰੈਕਟਰ।
ਤੇ ਟਾਇਰ ਕਿੰਨੇ ਕੁ ਪੈਸੇ ਪਏ ਹੋਣੇ ਬਾਈ ਸੀਨੇ?
ਟਾਇਰ ਪਏ ਨੇ 80 ਪੈਸੇ ਬਾਈ, ਨਾਲ ਦੇ ਟਾਇਰ ਨੇ, ਬਹੁਤ ਘੱਟ ਚੱਲਿਆ ਵਾ ਟਰੈਕਟਰ।
80 ਪੈਸੇ, ਠੀਕ ਹੈ। ਜਿਵੇਂ ਆਹ ਚਮਕੀ ਜਾਂਦਾ ਯਾਰ, ਕਿਤੇ ਰੰਗ ਤਾਂ ਨਹੀਂ ਮਾਰਿਆ?
ਨਾ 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 ਨਾ, ਨਵਾਂ ਹੀ ਆ ਟਰੈਕਟਰ, ਇੰਨਾ ਹੀ ਨਵਾਂ।
ਨਹੀਂ, ਇੰਨੇ ਨਵਾਂ, ਠੀਕ ਹੈ, ਇੰਨੇ ਨਵਾਂ ਮਿੱਤਰੋ, ਦੇਖ ਸਕਦੇ ਹੋ।
ਹਾਂ, ਇੰਨਾ ਹੀ ਨਵਾਂ। ਕੱਦੂ 'ਚ ਤਾਂ ਵੜਿਆ ਨਹੀਂ ਬੰਦਿਆਂ ਨੇ, ਲੋਕਲ ਹੀ ਚਲਾਇਆ ਹੋਇਆ ਬਾਈ।
ਲੋਕਲੀ ਚੱਲਿਆ ਹੋਇਆ, ਕੱਦੂ ਚ ਨਹੀਂ ਵੜਿਆ, ਠੀਕ ਹੈ।
ਹਾਂ, ਕੱਦੂ 'ਚ ਨਹੀਂ ਵੜਿਆ ਹੈਗਾ ਟਰੈਕਟਰ।
ਤੇ ਬਾਕੀ ਟਰੈਕਟਰ ਚੈੱਕ ਕਰ ਸਕਦੇ ਹੋ ਬਾਈ। ਸਾਤਰੀ ਸੁਤਰੀ ਹੈਗੀ ਹੈ?
ਹਾਂ, ਛਤਰੀ ਵੀਰੇ ਦੇ ਦਾਂਗੇ, ਹੈ ਤਾਂ ਨਹੀਂ ਪਰ ਦੇ ਦਾਂਗੇ ਨਾਲ।
ਸਾਤਰੀ ਮਿਲ ਜੂ ਬਾਈ। ਤੇ ਬਾਕੀ ਸਾਰਾ ਟਰੈਕਟਰ ਸੋਹਣਾ, ਸੀਲਡ ਟਰੈਕਟਰ ਹੈ।
ਮੀਟਰ ਵੀ ਦਿਖਾ ਦੇ ਚਾਹੇ, 1400 ਕੁਛ ਘੰਟੇ ਹੀ ਚੱਲਿਆ ਹੋਇਆ,
ਮੀਟਰ ਵੀ ਚਾਹੇ ਦੇਖ ਸਕਦੇ ਹੋ ਬਾਈ, 1400 ਕੁਛ ਘੰਟੇ ਚੱਲਿਆ ਹੋਇਆ ਬਾਈ ਕਹਿੰਦਾ। ਤੇ ਟਰੈਕਟਰ ਚੰਗਾ, ਟਰੈਕਟਰ ਦੇਖ ਸਕਦੇ ਹੋ, ਬਿਲਕੁਲ ਸ਼ੋਰੂਮ ਕੰਡੀਸ਼ਨ ਟਰੈਕਟਰ ਕਹਿ ਸਕਦੇ ਆ, ਖੁੱਲ੍ਹਵੇਂ ਹਿੱਸੇ 'ਚ ਆ ਗਿਆ।
ਨਵਾਂ ਟਰੈਕਟਰ ਹੈ ਬਿਲਕੁਲ, ਨਾਲ ਦੇ ਟਾਇਰ ਨੇ। ਹਾਂ,
ਤੇ ਬਾਈ ਮਾਡਲ ਤੇ ਰੇਟ
ਮਾਡਲ 18 ਹੈਗਾ, ਰੇਟ ਇਹਦਾ ਹੈਗਾ 5,75,000 ਰੁਪਏ।
5,75,000, ਜੇ ਕੋਈ ਵੀਡੀਓ ਦੇਖ ਕੇ ਆ ਗਿਆ ਸੀ ਨੇ।
ਮਾੜਾ ਮੋਟਾ ਕਰ ਦਾਂਗੇ ਬਸ,
ਮਾੜਾ ਮੋਟਾ ਨਹੀਂ ਯਾਰ, ਤੂੰ ਖੁੱਲ੍ਹ ਕੇ ਕਰ ਮਾਨਤਾਨ।
10,000 ਕਰ ਦਾਂਗੇ।
10,000 ਰੁਪਇਆ ਮਾਨਤਾਨ ਹੋ ਜੂ ਮਿੱਤਰੋ ਇਸ ਟਰੈਕਟਰ ਤੇ। ਮੂਹਰੇ ਫੇਰ 855 ਆ ਗਿਆ, FE 2 ਸਟਾਰ।
ਇਹ 8 ਮਾਡਲ ਆ ਗਿਆ ਜੀ, 14 ਦੇ ਟਾਇਰਾਂ, 8 ਮਾਡਲ ਹੈਗਾ, 6 ਝਿਰੀ।
ਹਾਂਜੀ, ਠੀਕ ਹੈ ਜੀ,
ਇਹ ਵੀ ਪਹਿਲੀ ਪਾਰਟੀ ਦਾ, ਜ਼ਿਆਦਾ ਚੰਗਾ ਟਰੈਕਟਰ ਹੈ, ਸੰਗਰੂਰ ਨੰਬਰ ਹੈਗਾ।
ਠੀਕ ਹੈ ਜੀ।
ਹਾਂ, ਛਤਰੀ, ਬੰਪ, ਡੰਡਾ ਸਾਰਾ ਕੁਝ ਨਾਲ ਹੈ ਟਰੈਕਟਰ ਦੇ।
ਸੰਗਰੂਰ ਦਾ ਨੰਬਰ ਹੈ ਟਰੈਕਟਰ ਮਿੱਤਰੋ, ਚੈੱਕ।
ਕੰਪਿਊਟਰ ਰਿੰਬ ਰੁੰਬ ਬਹੁਤ ਚੰਗੇ ਪਏ ਨੇ ਟਰੈਕਟਰ ਦੇ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂ, ਬਹੁਤ ਘੱਟ ਚੱਲਿਆ ਵਾ ਟਰੈਕਟਰ।
ਤੇ ਟਾਇਰਾਂ ਦੀ ਕੰਡੀਸ਼ਨ ਕਿੰਨੀ ਕੁ?
ਟਾਇਰ ਨਵੀਂ ਨੇ ਬਾਈ ਚਾਰੀ।
ਠੀਕ ਹੈ ਜੀ, ਟਾਇਰ ਚੌਕੜਾ ਰੁਪਈਆ ਪਏ ਨੇ ਬਾਈ। ਤੇ ਮਗਰੋਂ ਮਗਰੋਂ ਵੀ ਤੁਹਾਨੂੰ ਦਿਖਾ ਦਿੰਦੇ ਆ ਵਧੀਆ ਟਰੈਕਟਰ।
ਹਾਂ, 25 ਦੇ ਮਾਰਕਾਂ ਹੀ ਟਾਇਰ ਨੇ। ਮਰਾੜਾ ਮੂੜਾ ਬਹੁਤ ਚੰਗਾ ਪੈ ਰਿਹਾ 18 8 ਮਾਡਲ ਦੇ ਹਿਸਾਬ ਨਾਲ।
ਠੀਕ ਹੈ ਜੀ।
ਹਾਂ, ਬਹੁਤ ਜ਼ਿਆਦਾ ਕੰਡੀਸ਼ਨ ਪਈ ਹੈ ਟਰੈਕਟਰ ਦੀ।
ਠੀਕ ਹੈ ਜੀ। ਤੇ ਡਬਲ ਡਿਸਟ੍ਰੀਬਿਊਟਰ ਚ ਆ।
ਹਾਂ, ਡਿਸਟ੍ਰੀਬਿਊਟਰ ਲੱਗਿਆ ਹੋਇਆ ਬਾਈ ਇਹਦੇ।
ਠੀਕ ਹੈ ਜੀ, ਸਿੰਪਲ ਕੱਪੜੇ ਵਾਲੀ ਛਤਰੀ ਆ ਗਈ।
ਹਾਂ, ਬਾਕੀ ਇਹ ਡੰਡੇ ਡੁੰਡੇ ਲੱਗੇ ਹੋਏ ਨੇ ਛਤਰੀ ਤੇ, ਬੰਨੀ ਪਈ ਹੈ ਛਤਰੀ ਪੂਰੀ, ਹਲਦਾ ਹੁਲਦਾ ਨਹੀਂ ਹੈ।
ਤੇ ਹਾਂਜੀ, ਠੀਕ ਹੈ ਜੀ। ਇੰਜਨ ਗੇਅਰ ਦਾ ਵੀ ਉਨਾ ਹੀ ਚੰਗਾ।
ਇੰਜਨ ਗੇਅਰ ਦਾ ਪੱਕਿਆ ਬਾਈ, ਜਮਾ ਓਕੇ ਆ।
ਠੀਕ ਹੈ, ਇੰਜਨ ਗੇਅਰ ਦਾ ਵੀ ਉਨਾ ਚੰਗਾ।
ਹਾਂ, ਮਾਡਲ 2008 ਆ ਜੀ ਇਹ।
ਮਾਡਲ ਕਿੰਨੇ ਸੀ ਬਾਈ ਸੀ ਨੇ ਤੇ ਰੇਟ ਬਾਈ ਸੀ ਨੇ
ਰੇਟ ਇਹਦਾ ਹੈਗਾ 3,65,000 ਰੁਪਈਆ ਜੀ, 3.5 ਲੱਖ ਦਾ।
ਦੇਣਾ? 3.5 ਲੱਖ ਦਾ ਮਿੱਤਰੋ ਇਹ ਟਰੈਕਟਰ ਬਣੂਗਾ। 15,000 ਰੁਪਏ ਦੀ ਇਹਦੇ ਵਿੱਚੋਂ ਛੋੜ ਹੈ। ਟਰੈਕਟਰ ਚੰਗਾ, ਟਰੈਕਟਰ ਦੇਖ ਸਕਦੇ। ਤੇ ਆਜੋ ਅਗਲੇ ਟਰੈਕਟਰ ਦੀ ਗੱਲ ਕਰੀਏ। ਬਿਲਕੁਲ ਸ਼ੋਰੂਮ ਕੰਡੀਸ਼ਨ, ਮੈਨੂੰ ਆ ਨੰਬਰ ਵੀ ਨਹੀਂ ਲੱਗਿਆ।
ਹਾਂ, 25 ਮਾਡਲ ਆ, ਸਿੱਧੇ ਬਿੱਲ ਨੇ ਟਰੈਕਟਰ ਦੇ, 50 ਘੰਟੇ ਚੱਲਿਆ ਵਾ ਇਹ।
ਸਿੱਧੇ ਬਿੱਲ ਨੇ। ਠੀਕ ਹੈ।
ਹਜੇ ਮੁਣਮਣੀਆਂ ਤਾਂ ਵਧਾਈਆਂ ਦੀ ਚੱਲਿਆ ਵਾ, ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਆਈ ਬਾਈ ਬਸ।
ਅੱਛਾ ਜੀ, 4x4 ਲੈ ਗਏ, ਬਿਲਕੁਲ ਵਧਾਈਆਂ ਤੇ ਚੱਲਿਆ ਬਈ।
4x4 ਲੈ ਗਏ ਬੰਦੇ। ਹਾਂ, ਆਪਾਂ ਤੋਂ 4x4 ਲੈ ਗਏ।
ਜੇ ਕੋਈ ਨਵਾਂ ਲੈਣ ਜਾਂਦਾ ਅੱਜ ਆਹ ਮਾਡਲ 'ਚ।
ਹਾਂ, ਬਾਕੀ ਇਹ ਚ ਹੋਰ ਉਹ ਹੈ, ਇੱਕ ਤਾਂ ਹਿੱਸਾ ਦੂਜਾ ਆ ਗਿਆ ਇਹਦਾ, ਖੁੱਲਦੇ ਹਿੱਸੇ ਵਾਲਾ ਆ ਗਿਆ, ਉਹ ਬੰਦ ਆਉਂਦੇ ਨੇ ਤਾਂ ਇਹ।
ਠੀਕ ਹੈ ਜੀ, ਠੀਕ ਹੈ ਜੀ, ਹਾਂਜੀ।
ਇੱਕ ਚੇਂਜਰ ਵਾਲਾ ਆ ਗਿਆ ਬਾਈ ਇਹ।
ਚੇਂਜਰ ਵਾਲਾ ਆ ਗਿਆ, ਆਹ ਚੇਂਜਰ ਮੈਟ ਆ ਗਿਆ ਬਾਈ ਇਹ, ਉਨੀ ਬੈਕ ਉਨੀ ਮੂਰ ਨੂੰ।
ਹਾਂ, ਟੌਪ, ਹਾਂ, ਟੌਪ ਮਾਡਲ ਆ ਗਿਆ ਜੀ ਇਹ।
ਠੀਕ ਹੈ, 3 ਸਪੀਡ ਚ ਫਿਊਚਰ ਹੀ ਖਾਸੇ ਨੇ ਚ ਬਾਈ।
ਹਾਂ,
ਜੇ ਕੋਈ ਨਵਾਂ ਲੈਣ ਜਾਂਦਾ ਨਾ, ਰੁਕ ਜਿਓ ਮਾੜਾ ਜਿਹਾ ਬਾਈ ਸੀਨੇ ਨਾਲ ਗੱਲ ਕਰ ਲਿਓ। ਜੇ ਕੋਈ ਆਹ ਸੋਹ ਵਾਲਾ ਲੈਣ ਜਾਂਦਾ, ਐਸ ਸੋਚ ਲੈਣ ਜਾਂਦਾ, ਬਿਲਕੁਲ ਨਵਾਂ ਟਰੈਕਟਰ ਹੈ, 50 ਘੰਟੇ ਚੱਲਿਆ ਹੋਇਆ।
ਜਮਾ ਬਿਲਕੁਲ ਨਵਾਂ ਨਵਾਂ ਟਰੈਕਟਰ ਹੈ, 50 ਘੰਟੇ ਚੱਲਿਆ ਹੋਇਆ। ਸਿੱਧੇ ਬਿੱਲ ਦੇਵਾਂਗੇ ਅਗਲੇ ਦਿਨ, ਕਾਪੀ ਅਗਲੇ ਦਿਨ ਬਣ ਕੇ, ਉਹ ਪਹਿਲਾ ਓਨਰ ਬਣੂ।
ਠੀਕ ਹੈ ਜੀ। ਤੇ ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ, ਪਹਿਲੇ ਹੀ ਓਨਰ ਬਣੂਗਾ। ਇਹ ਤਾਂ ਵਧਾਈਆਂ ਤੇ ਚੱਲਿਆ ਕੁੱਲ 50 ਘੰਟੇ। ਤੇ ਮਾਡਲ 25 ਆ ਗਿਆ ਤੇ ਤਾਂ ਕੋਈ ਲੋੜ ਹੀ ਨਹੀਂ।
ਹਾਂ, 50 ਘੰਟੇ ਚੱਲਿਆ। 25 ਮਾਡਲ ਆ ਜੀ, 25, 2 ਮਹੀਨੇ 3 ਮਹੀਨੇ ਹੋਏ ਨਿਕਲੇ ਨੂੰ, ਦੋ ਬਸ।
3 ਮਹੀਨੇ ਹੋਏ ਨੇ।
ਹਾਂ, ਰੇਟ ਇਹਦਾ 8,25,000 ਰੁਪਈਆ ਬਾਈ।
ਤੇ ਰੇਟ 8,25,000। ਦੇਣਾ ਕਿੰਨੇ ਦਾ ਸੀ ਨੇ? 8,15,000 ਦਾ ਮਿੱਤਰੋ ਬਣੂ।
ਨਵਾਂ ਇਹ ਹੈਗਾ 9 ਲੱਖ 'ਚ ਹੀ ਪੈ ਜਾਂਦਾ ਬਾਈ।
ਨਵਾਂ ਇਹ 9 ਲੱਖ ਚ ਪੈਂਦਾ, ਨਵਾਂ 9 ਲੱਖ ਚ ਪੈਂਦਾ ਮਿੱਤਰੋ।
ਹਾਂ, ਚੇਂਜਰ ਵਾਲਾ 9 ਲੱਖ 'ਚ ਹੀ ਪੈ ਜਾਂਦਾ।
ਤੁਹਾਡਾ ਤਕਰੀਬਨ ਲੱਖ ਰੁਪਏ ਦਾ ਫਾਇਦਾ ਹੋਈ ਜਾਂਦਾ, ਲੱਖ ਦਾ ਸਿੱਧਾ ਫਾਇਦਾ ਹੋਊਗਾ।
ਹਾਂ, ਲੱਖ ਦਾ ਸਿੱਧਾ ਫਾਇਦਾ ਹੁੰਦਾ ਜੀ ਅਗਲੇ। ਬਾਕੀ ਸਿੱਧੇ ਬਿੱਲ ਨੇ, ਪਹਿਲਾ ਓਨਰ ਬਣੂ ਬੰਦਾ।
ਠੀਕ ਹੈ, ਪਹਿਲਾ ਓਨਰ ਬਣੂ, ਫਾਸਟ ਪਾਰਟੀ ਟਰੈਕਟਰ ਹੈ, ਸਿੱਧੇ ਬਿੱਲ।
ਹਾਂ, ਫਸਟ ਕੁਆਲਿਟੀ ਬਣ ਜੂ ਟਰੈਕਟਰ।
ਮੂਰੇ ਕਬੋਟਾ ਆ ਗਿਆ 5502 ਬਾਈ, ਦੱਸੀ ਇਹਦੇ ਬਾਰੇ।
ਹਾਂ ਜੀ, ਇਹ 23 ਮਾਡਲ ਆ ਗਿਆ ਜੀ।
ਠੀਕ ਹੈ ਜੀ,
ਇਹ 3 ਸਪੀਡ ਆ ਗਿਆ, 16 ਟਾਇਰਾਂ ਵਾਲਾ ਹੈਗਾ।
ਠੀਕ ਹੈ ਜੀ, ਠੀਕ।
ਇਹ ਵੀ 700 ਘੰਟਾ ਚੱਲਿਆ ਰਹੀ, ਮੋਗਾ ਨੰਬਰ ਹੈਗਾ।
700 ਘੰਟਾ ਚੱਲਿਆ, ਮੋਗਾ ਨੰਬਰ ਹੈ।
ਹਾਂ, ਮੋਗਾ ਨੰਬਰ ਹੈ, ਪਹਿਲੀ ਪਾਰਟੀ ਦਾ ਜੀ।
ਠੀਕ ਹੈ ਜੀ। ਤੇ
ਬਸ ਜਿਹੀ ਨੋਵਾ ਗੱਡੀ ਚਲਾ ਲਈ, ਜਿਹੇ ਜਿਹਾ ਚਲਾ ਲਿਆ।
ਜਿਹੋ ਜਿਹਾ ਨੋਵਾ ਗੱਡੀ ਚਲਾ ਲਈ, ਜਿਹੋ ਜਿਹਾ ਇਹ ਚਲਾ ਲਿਆ, ਇੰਨਾ ਸਾਇਲੈਂਟ ਟਰੈਕਟਰ ਹੈ ਟਰੈਕਟਰ।
ਹਾਂ, ਜਿਹੇ ਜਿਹਾ ਚਲਾ ਲਿਆ ਵਾ। ਹਾਂ, ਬਾਕੀ ਬਾਹੇ ਆਪਾਂ ਚਲਾਇਆ ਹੁਣ।
ਠੀਕ ਹੈ ਜੀ,
ਹਾਂ, ਵਾਹਣ ਮੂਹਣ ਵਾਹੇ ਸਾਰਾ ਇਹਦੇ ਨਾਲ ਹੀ ਕੱਦੂ ਕੁੱਦੂ ਕਰਿਆ ਆਪਾਂ।
ਠੀਕ ਹੈ ਜੀ।
ਹਾਂ,
ਬਾਈ ਕਹਿੰਦਾ ਵਾਹਣ ਬੂਹਣ ਵਾਹਿਆ, ਕੱਦੂ ਕੱਦੂ ਇਹਦੇ ਨਾਲ ਕੀਤਾ। ਟਰੈਕਟਰ ਚੰਗਾ, ਟਰੈਕਟਰ ਦੇਖ ਸਕਦੇ ਹੋ। ਤੇ ਮਾਡਲ ਤੇ ਰੇਟ ਕਿੰਨਾ ਆ ਗਿਆ ਬਾਈ ਸੀ ਨੇ?
ਮਾਡਲ ਇਹਦਾ 23 ਹੈ, ਇਹ 2023 ਮਾਡਲ ਹੈਗਾ।
ਹਾਂਜੀ,
ਰੇਟ ਇਹਦਾ 7,15,000 ਰੁਪਈਆ, ਪੂਰੇ 7 ਲੱਖ ਦਾ ਦੇ ਦਾਂਗੇ।
ਦੇਣਾ ਕਿੰਨੇ ਦਾ ਬਾਈ? ਪੂਰੇ 7 ਲੱਖ ਦਾ ਮਿੱਤਰੋ ਇਹ ਟਰੈਕਟਰ ਬਣੂਗਾ। ਟਰੈਕਟਰ ਚੰਗਾ, ਟਰੈਕਟਰ ਦੇਖ ਸਕਦੇ ਹੋ। ਤੇ ਮੂਹਰੇ ਆ ਗਿਆ ਸੋਨਾਲੀਕਾ 750 RX।
ਹਾਂ, ਪਹਿਲੀ ਪਾਰਟੀ ਦਾ, ਸੰਗਰੂਰ ਨੰਬਰ ਹੈ, PB 13, ਪਲੇਟਾਂ ਨੰਬਰ ਪਲੇਟਾਂ ਲੱਗੀਆਂ ਹੋਈਆਂ ਟਰੈਕਟਰ ਦੇ ਮੂਹਰੇ ਤੇ ਨਵੇਂ ਟਾਇਰ ਨੇ, ਮੂਹਰਲੇ ਟਾਇਰ ਤਾਂ ਨਾਲ ਦੀ ਨੇ ਇਹ, ਪਿਛਲੇ ਟਾਇਰ ਨਵੇਂ ਨੇ ਸੀਐਟ ਦੇ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਤੇ 50 ਵਾਲਾ ਆ ਗਿਆ 750 ਇਹ।
750 ਵਾਲਾ ਇਹ ਮਿੱਤਰੋ ਟਰੈਕਟਰ।
ਨਵਾਂ ਟਰੈਕਟਰ ਹੈ ਜਮਾ, ਬਹੁਤ ਪਹਿਲੀ ਪਾਰਟੀ ਦਾ।
ਪਹਿਲੀ ਪਾਰਟੀ ਦਾ। ਇੰਜਨ ਗੇਅਰ ਦਾ ਵੀ ਚੰਗਾ।
ਓਕੇ ਜੀ ਵੀਰੇ, ਓਕੇ। ਆ ਦੇਖ ਹਜੇ ਉਵੇਂ ਦੱਸ ਦਿੰਦਾ ਆਹ ਦੇਖ, ਜਿਆਦੇ ਨਵਾਂ ਪਿਆ ਲਿੰਕਾਂ ਲੂੰਕਾਂ ਟਰੈਕਟਰ।
ਡਬਲ ਡਿਸਟ੍ਰੀਬਿਊਟਰ ਚ ਠੀਕ ਹੈ। ਹਾਂਜੀ, ਸਾਫ ਪਿਆ ਹੈ ਲਿੰਕਾਂ ਲੂੰਕਾਂ ਦਾ ਵੀ।
ਹਾਂ, ਮਰਾੜ ਮੂੜ ਕੇ ਤੋਂ ਬੇਦਾਗ ਨੇ ਜਮਾ।
ਬੇਦਾਗ ਨੇ ਮਗਰਾਟ ਵਗੈਰਾ ਵੀ।
ਛਤਰੀ ਨਾਲ ਹੈ, ਡੰਡਾ ਨਾਲ, ਡਰਾਵਲ ਨਾਲ ਹੈ।
ਠੀਕ ਹੈ ਜੀ। ਤੇ ਟਰੈਕਟਰ ਚੰਗਾ ਯਾਨੀ ਕਿ।
ਹਾਂ, ਖੁੱਲੇ ਖੁੱਲੇ ਹੈ ਨਹੀਂ ਇਹ।
ਇਹ ਤਾਂ ਮੈਨੂੰ ਆ ਸਲਿੱਪ ਗੇਅਰ ਵੀ ਆ ਗਿਆ ਯਾਰ।
ਹਾਂ, ਸਲਿੱਪ ਗੇਅਰ ਵੀ ਹੈਗਾ ਜੀ।
ਇਹਦੇ ਸਲਿੱਪ ਗੇਅਰ ਵੀ ਆ ਗਿਆ, ਯਾਨੀ ਕਿ ਪੂਰਾ ਚੰਗਾ ਹੀ ਟਰੈਕਟਰ ਹੈ ਮਿੱਤਰੋ।
ਹਾਂ, ਚੰਗਾ। ਆ ਦੇ ਹਜੇ ਰੇਸ ਤੋਂ ਹਜੇ ਦੇਖੀ ਲੈ ਤੂੰ, ਆ ਪੈਰ ਪੂਰ ਦਾ ਉਵੇਂ ਹੀ ਪਏ ਨੇ ਟਰੈਕਟਰ ਦੇ, ਬਹੁਤ ਘੱਟ ਚੱਲਿਆ ਹੋਇਆ ਟਰੈਕਟਰ ਹੈ।
ਹਾਂਜੀ, ਠੀਕ ਹੈ ਜੀ। ਪੈਰਦਾਨ ਵੀ ਉਵੇਂ ਪਏ ਨੇ, ਬਹੁਤ ਘੱਟ ਚੱਲਿਆ ਮਿੱਤਰੋ।
ਹਾਂ, 17 ਮਾਡਲ ਆ ਜੀ ਇਹ।
ਤੇ ਮਾਡਲ ਇਹ ਕਿੰਨੇ ਸੀਗਾ ਤੇ ਰੇਟ
ਰੇਟ ਇਹਦਾ ਹੈਗਾ 80,000 ਰੁਪਿਆ, 4,80,000 ਰੁਪਿਆ।
480, ਦੇਣਾ ਕਿੰਨੇ ਦਾ?
60,000 ਦਾ ਦੇ ਦਾਂਗੇ।
4,60,000 ਦਾ ਮਿੱਤਰੋ ਇਹ ਟਰੈਕਟਰ ਬਣੂਗਾ। ਤੇ ਮੂਹਰੇ ਆ ਗਿਆ 5310 ਕਾਲੇ ਢੱਡ ਵਾਲਾ ਇਹ।
ਜੌਂਡੀਅਰ ਆ ਗਿਆ 8 ਮਾਡਲ ਜੀ ਇਹ, ਟੌਪ ਮਾਡਲ ਹੈ ਇਹ।
ਹਾਂਜੀ, ਠੀਕ ਹੈ ਜੀ,
ਹਾਂ, 8 ਮਾਡਲ ਹੈ, ਪਹਿਲੇ ਟਾਇਰ ਨਵੇਂ ਨੇ, ਮੂਹਰਲੇ ਟਾਇਰ ਅੱਧੇ ਕੁ ਨੇ।
ਠੀਕ ਹੈ ਜੀ,
ਤੇ ਨੰਬਰ ਇਹ ਹਰਿਆਣਾ ਬਾਈ, ਇਹ ਵਿੱਚ ਕੱਟਿਆ ਆਪਾਂ, ਬੰਦੇ ਆਪਾਂ ਤੋਂ 4x4 ਲੈ ਗਏ ਸੀਗੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂ, ਵਿੱਚ ਕਟਾ ਗਏ ਸੀਗੇ। ਟਰੈਕਟਰ ਬਹੁਤ ਚੰਗਾ ਇਹ ਵੀ।
ਬਹੁਤ ਚੰਗਾ ਡਬਲ ਡਿਸਟ੍ਰੀਬਿਊਟਰ ਚ ਆ ਗਿਆ ਮਿੱਤਰੋ ਇਹ।
ਹਾਂ, ਡਬਲ ਡਿਸਟ੍ਰੀਬਿਊਟਰ ਵਾਲਾ ਹੈ। ਬਸ ਕੱਲਾ ਇਹਦਾ ਹਿੱਸਾ ਨਹੀਂ ਖੋਲਦਾ ਹੈਗਾ ਬਾਈ, ਬਾਕੀ ਤਾਂ ਇਹ ਟੌਪ ਮਾਡਲ ਹੀ ਹੈ ਸਾਰਾ।
ਹਾਂਜੀ ਹਾਂਜੀ, ਟੌਪ ਮਾਡਲ ਹੀ ਹੈ ਬਾਕੀ। ਕੱਲਾ ਬਾਈ ਕਹਿੰਦਾ ਹਿੱਸਾ ਨਹੀਂ ਖੁੱਲਦਾ, ਬਾਕੀ ਤਾਂ ਟੌਪ ਮਾਡਲ ਹੈ ਟਰੈਕਟਰ ਮਿੱਤਰੋ, ਚੈੱਕ ਕਰ ਸਕਦੇ ਹੋ।
ਹਾਂ, ਟਾਇਰ ਪਿਛਲੇ ਨਵੇਂ ਨੇ।
ਇੰਜਨ ਗੇਅਰ ਦਾ ਵੀ ਬਿਲਕੁਲ ਬੰਬ ਹੀ ਹੈ।
ਓਕੇ ਟਰੈਕਟਰ ਜਮਾ, ਬਹੁਤ ਚੰਗਾ ਪਿਆ ਟਰੈਕਟਰ, ਸਾਫ ਸੁਥਰਾ ਬਹੁਤ ਜ਼ਿਆਦਾ ਹੈ।
ਠੀਕ ਹੈ, ਬਹੁਤ ਸਾਫ ਸੁਥਰਾ ਟਰੈਕਟਰ ਪਿਆ।
ਬੈਂਪਰ ਨਾਲ ਹੈ ਟਰੈਕਟਰ ਦੇ, ਛਤਰੀ ਹੈ ਨਹੀਂ ਇਹਦੇ ਨਾਲ।
ਠੀਕ ਹੈ ਜੀ। ਮਾਡਲ ਇਹ ਕਿੰਨੇ ਸੀ ਨੇ ਤੇ ਰੇਟ?
2008 ਮਾਡਲ ਆ ਜੀ ਇਹ। ਰੇਟ ਦਾ 4,40,000 ਰੁਪਈਆ।
4,40,000 ਡਿਮਾਂਡ ਹੈ ਸੀ ਨੇ।
ਹਾਂਜੀ, 4 ਲੱਖ ਦੇ ਦਾਂਗੇ 30,000 ਦਾ।
ਦੇਣਾ ਕਿੰਨੇ ਦਾ ਹੈ? ਓ ਯਾਰ ਸਹੀ ਦੱਸ, ਓ ਯਾਰ ਸਹੀ ਦੱਸ ਦੇ।
ਪੰਜ ਹੋਰ ਘਟਾ ਦੇ ਫਿਰ, 20,000 ਦਾ ਦੇ ਦਾਂਗੇ।
20 ਦੀ ਦੇ ਦਿਆਂਗੇ ਮਿੱਤਰੋ। 4,20,000 ਦਾ ਟਰੈਕਟਰ ਲੈ ਜਿਓ। ਤੇ ਟਰੈਕਟਰ ਚੰਗਾ ਤੇ ਇਸ ਨਵਾਂ ਟਰੈਕਟਰ ਹੈ।
ਨਵਾਂ ਟਰੈਕਟਰ ਹੈ।
ਇਸ ਤੋਂ ਇਲਾਵਾ ਹੋਰ ਕਿੰਨੇ ਕੁ ਹੁੰਦੇ ਆ?
ਟਰੈਕਟਰ ਬਾਈ ਤਿੰਨ ਚਾਰ ਆਪਣੇ ਲੈਤੇ ਖੜੇ ਨੇ, ਉਹ ਆਏ ਨਹੀਂ ਹਜੇ।
ਹਾਂ
ਤੇ 22 ਮਾਡਲ ਖੜਾ ਸਵਰਾਜ ਆਪਣੇ ਕੋਲੇ, ਤੇ 21 ਮਾਡਲ ਖੜਾ ਹੈਗਾ ਸਵਰਾਜ, ਉਹ ਹਜੇ ਆ ਜਾਊਗਾ।
ਹਾਂ,
24 724 ਖੜਾ, 21 22 ਮਾਡਲ ਹੈ।
ਠੀਕ ਹੈ ਜੀ,
ਹਾਂ, ਟਰੈਕਟਰ ਹੁੰਦੇ ਨੇ ਆਪਣੇ 10 15 ਟਰੈਕਟਰ ਹੁੰਦੇ ਨੇ ਬਾਈ।
ਠੀਕ ਹੈ ਜੀ,
ਫਿਲਹਾਲ ਇੱਕ ਕੱਲ 969 ਵੇਚ ਗਿਆ ਬਾਈ ਆਪਣਾ।
ਠੀਕ ਹੈ ਜੀ।
ਹਾਂ,
ਤੇ ਮੋਬਾਈਲ ਨੰਬਰ ਕਿੰਨਾ ਬਾਈ ਜੀ?
ਮੋਬਾਈਲ ਨੰਬਰ 9501584066 ਤੇ ਦੂਜਾ ਨੰਬਰ ਹੈਗਾ 9464443148 ਜੀ।
ਠੀਕ ਹੈ ਜੀ। ਬਹੁਤ ਬਹੁਤ ਧੰਨਵਾਦ ਬਾਈ ਸੀ ਨੇ ਗੱਲ ਕਰਕੇ ਬਹੁਤ ਵਧੀਆ ਲੱਗਿਆ।
ਹਾਂਜੀ, ਧੰਨਵਾਦ ਜੀ, ਜੀ ਆਇਆਂ ਨੂੰ ਬਾਈ।
ਲਓ ਵੀ ਮਿੱਤਰੋ, ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਸਤਿ ਸ੍ਰੀ ਅਕਾਲ ਜੀ।